6 ਜਨਵਰੀ 2024। parking ਦੀ ਸਮੱਸਿਆ ਬਾਰੇ ਗੱਲ ਕਰਦਿਆਂ ਮੈਨੂੰ ਲੱਗਿਆ ਕੁਝ ਅੰਕੜੇ ਦੇਣਾ ਵੀ ਠੀਕ ਰਹੇਗਾ। ਸਿਰਫ ਇੱਕ ਸਾਲ 2020-21 ਦੌਰਾਨ ਹੀ ਦਿੱਲੀ 'ਚ 12.2 ਮਿਲੀਅਨ ਵਾਹਨ ਦਰਜ ਹੋਏ ਨੇ, ਰਜਿਸਟਰ ਕੀਤੇ ਗਏ ਨੇ। ਭਾਰਤੀ ਗਿਣਤੀ 'ਚ ਇਹ 1 ਕਰੋੜ 22 ਲੱਖ ਵਾਹਨ ਬਣਦੀ ਹੈ ਗਿਣਤੀ। ਸੜਕਾਂ ਕਿਨਾਰੇ ਵੈਧ parking ਥਾਂ 'ਚ ਕੇਵਲ 2,30,000 ਵਾਹਨ ਹੀ ਖੜ੍ਹੇ ਹੋ ਸਕਦੇ ਨੇ ਅਤੇ ਇਸੇ 'ਚ ਸ਼ਾਮਲ ਨੇ 860 ਮਲਟੀ parking, ਅਰਥਾਤ ਬਹੁ ਮੰਜ਼ਿਲਾ parkingspace। ਯਾਨੀ 90% ਕਮੀ ਹੈ parking ਲਈ ਥਾਂ ਦੀ। ਇਸੇ ਕਰਕੇ ਦਿੱਲੀ 'ਚ ਅਵੈਧ parking ਬੇਹੱਦ ਹੈ। ਇਸ ਕਾਰਨ ਲੋਕਾਂ ਵਿਚਕਾਰ ਗੱਡੀਆਂ ਖੜ੍ਹੀਆਂ ਕਰਨ ਲਈ ਥਾਂ ਪਿੱਛੇ ਗਰਮਾ ਗਰਮੀ, ਹੱਥੋਂ ਪਾਈ ਅਤੇ ਲੜਾਈਆਂ ਝਗੜੇ ਵੀ ਹੋ ਜਾਂਦੇ ਨੇ। ਇਕੱਲੇ ਸਾਲ 2023 'ਚ ਹੀ ਦਿੱਲੀ ਪੁਲਿਸ ਨੂੰ ਗੱਡੀਆਂ ਖੜ੍ਹੀਆਂ ਕਰਨ ਲਈ ਥਾਵਾਂ ਪਿੱਛੇ ਝਗੜੇ ਕਾਰਨ 7300 ਟੈਲੀਫੋਨ ਕਾਲਾਂ ਕੀਤੀਆਂ ਗਈਆਂ ਨੇ। ਅਵੈਧ parking ਕਾਰਨ ਛੋਟੇ-ਮੋਟੇ ਐਕਸੀਡੈਂਟ ਹੋਣਾ ਆਮ ਗੱਲ ਹੈ। ਸੜਕਾਂ ਤੇ ਜਾਮ ਲੱਗਣਾ, ਰਸਤੇ ਬੰਦ ਹੋਣਾ, ਵਾਯੂ ਅਤੇ ਸ਼ੋਰ ਦਾ ਪ੍ਰਦੂਸ਼ਣ, ਇਹਨਾਂ ਸਮੱਸਿਆਵਾਂ ਇੰਨੀਆਂ ਵੱਧ ਗਈਆਂ ਨੇ, ਇਹ ਸਮੱਸਿਆਵਾਂ, ਕਿ ਦਿੱਲੀ 'ਚ ਰਹਿਣਾ ਦਿਨੋਂ ਦਿਨ ਬਹੁਤ ਮੁਸ਼ਕਿਲਾਂ ਨਾਲ ਭਰਿਆ ਹੁੰਦਾ ਜਾ ਰਿਹਾ ਹੈ। ਜਿਨ੍ਹਾਂ ਕੋਲ ਗੱਡੀਆਂ ਨੇ, ਜੋ ਗੱਡੀਆਂ ਦੇ ਮਾਲਕ ਨੇ, ਉਹ ਤਾਂ ਇਹਨਾਂ ਸਮੱਸਿਆਵਾਂ ਕਾਰਨ ਪਰੇਸ਼ਾਨ ਹੈ ਹੀ ਨੇ। ਜਿਹੜੇ ਬੇਕਾਰ ਨੇ, ਅਰਥਾਤ ਜਿਨ੍ਹਾਂ ਕੋਲ ਕਾਰ ਹੈ ਨਹੀਂ ਗੀ, ਉਹ ਵੀ ਕਾਰਾਂ ਵਾਲਿਆਂ ਵੱਲੋਂ ਪੈਦਾ ਕੀਤੀ ਗਈ ਇਸ ਮੁਸੀਬਤ ਨੂੰ ਝੱਲਣ ਲਈ ਮਜਬੂਰ ਨੇ। ਕਿਉਂ ਬਈ, ਉਹਨਾਂ ਦਾ ਕਸੂਰ ਕੀ ਹੈ?